ਦੋਸਤੋ, ਅੱਜ ਗੱਲ ਕਰਨੀ ਆ 90 ਦੇ ਦੌਰ ਦੇ ਵਿੱਚ, 90, 92, 95, 99 ਤੱਕ ਜਦੋਂ VCR ਲਾਈਦਾ ਸੀ, ਆਪਾਂ ਕਿਹੜੀ ਫਿਲਮ ਲੈ ਕੇ ਆਉਂਦੇ ਹੁੰਦੇ, ਕਿਹੜੀਆਂ ਫਿਲਮਾਂ, ਅੱਜ ਤੁਸੀਂ ਦੱਸਿਓ, ਤੁਹਾਨੂੰ ਉਹ ਯਾਦਾਂ ਤਾਜ਼ੀਆਂ ਕਰਵਾ ਦੇਣੀਆਂ ਪਿੰਦੇ ਨੇ। ਦੋਸਤੋ, ਗੱਲ ਕਰਦੇ ਆ ਜਦੋਂ VCRਾਂ ਦੀਆਂ ਦੁਕਾਨਾਂ ਹੁੰਦੀਆਂ ਸੀ, ਪਿੰਡ 'ਚ ਇੱਕ ਅੱਧੀ ਦੁਕਾਨ ਹੁੰਦੀ ਸੀ VCRਾਂ ਦੀ, ਤੇ ਉੱਥੇ ਫਿਲਮਾਂ ਪੰਜ ਛੇ ਲਿਆਣੀਆਂ ਹੁੰਦੀਆਂ, ਇੱਕ ਰਾਤ ਦੇ 110 ਰੁਪਏ ਜਾਂ 100 ਰੁਪਏ ਕਿਰਾਇਆ ਹੁੰਦਾ ਸੀ, ਸਾਰੀ ਰਾਤ ਦੇਖਣਾ ਹੁੰਦਾ ਸੀ। ਜੇ ਕਿਸੇ ਦੇ ਪਿੰਡ 'ਚ VCR ਲੱਗਣਾ ਹੁੰਦਾ ਸੀ ਤੇ ਇੰਨਾ ਕੁ ਚਾਅ ਹੁੰਦਾ ਸੀ, ਵਿਆਹ ਜਿੰਨਾ ਚਾਅ ਹੁੰਦਾ ਸੀ ਵੀ ਅੱਜ VCR ਲੱਗਣਾ। ਮੈਂ ਉਹਨਾਂ ਦਿਨਾਂ ਦਾ ਗਵਾਹ ਆ, ਮੈਂ ਆਪ ਲੋਕਾਂ ਦੇ ਘਰ VCR ਦੇਖਦਾ ਰਿਹਾ ਆ ਤੇ ਬਹੁਤ ਚਾਅ ਹੁੰਦਾ ਸੀ। ਜਦੋਂ ਅਸੀਂ ਤਾਂ ਕਈ ਵਾਰੀ ਕੰਧਾਂ ਨਾਲ ਏਦਾਂ ਕੰਨ ਲਾ ਕੇ ਸੁਣੀ ਜਾਣਾ, ਜਦੋਂ ਤਕੜ ਤਕੜ ਹੁੰਦੀ ਹੁੰਦੀ ਸੀ ਆਵਾਜ਼, ਉਹ ਇੱਕ ਵੱਖਰਾ ਹੀ ਆਵਾਜ਼ ਉਹਨਾਂ ਫਿਲਮਾਂ ਦੀ ਹੁੰਦੀ ਸੀ। ਤੇ ਜੇ ਗੱਲ ਕਰੀਏ ਫਿਲਮਾਂ ਕਿਹੜੀਆਂ ਕਿਹੜੀਆਂ ਲੈ ਕੇ ਆਉਂਦੇ ਸੀ, ਅੱਜ ਮੈਂ ਤੁਹਾਨੂੰ ਦੱਸਦਾ। ਅਸੀਂ ਜਦੋਂ ਲਿਆਣੀ, ਇੱਕ ਧਰਮਿੰਦਰ ਦੀ ਲਿਆਣੀ ਹੁੰਦੀ ਸੀ ਐਲਾਨੇ ਜੰਗ, ਜਾਂ ਕਦੇ ਕਦੇ ਮੈਦਾਨੇ ਜੰਗ ਹੁੰਦੀ ਸੀ, ਐਲਾਨੇ ਜੰਗ ਹੁੰਦੀ ਸੀਗੀ। ਤੇ ਇੱਕ ਅਕਸ਼ੇ ਕੁਮਾਰ ਦੀ ਜਦੋਂ ਆ ਜਾਣੀ ਕੋਈ ਇੰਟਰਨੈਸ਼ਨਲ ਕਈ ਖਿਲਾੜੀਓਂ ਕਾ ਖਿਲਾੜੀ, ਜਾਂ ਕਈ ਵਾਰੀ ਸੰਨੀ ਦਿਓਲ ਦੀ ਘਾਤਕ, ਤੇ ਇੱਕ ਪੰਜਾਬੀ ਬਾਗੀ ਸੂਰਮੇ ਲਿਆਣੀ ਹੁੰਦੀ ਸੀਗੀ, ਇੱਕ ਕਈ ਵਾਰੀ ਜੱਟ ਜਿਉਣਾ ਮੋੜ ਵੀ, ਹੈ ਨਾ, ਤੇ ਸਪੂਤ ਵੀ ਲਿਆਂਦੀ ਇੱਕ ਵਾਰੀ ਅਸੀਂ ਅਕਸ਼ੇ ਕੁਮਾਰ ਦੀ, ਤੇ ਸੰਨੀ ਦਿਓਲ ਦੀ ਬੇਤਾਬ ਵੀ, ਜਾਣੀ ਕਿ ਜੇ ਕਹੀਏ ਟਰੱਕ ਡਰਾਈਵਰ, ਹੈ ਨਾ, ਇਹ ਫਿਲਮਾਂ ਜਾਣੀ ਕਿ ਅਸੀਂ ਉਹਨਾਂ ਦਿਨਾਂ 'ਚ VCR ਤੇ ਦੇਖੀ ਦੀਆਂ ਹੁੰਦੀਆਂ ਸੀ। ਅੱਜ ਵੀ ਸਾਨੂੰ ਉਹ ਸੁੱਖੇ ਦੀ, ਆਪਣੇ ਵਿਸ਼ਾਲ ਸਿੰਘ ਸੁੱਖੇ ਤਬਾਹੀ ਜ਼ਰੂਰ ਹੁੰਦੀ ਸੀਗੀ, ਹੈ ਨਾ, ਪੁੱਤ ਜੱਟਾਂ ਦੇ, ਟਰੱਕ ਡਰਾਈਵਰ, ਪਹਿਲਾਂ ਦੱਸ ਹਟਿਆ। ਹਿੰਦੀ ਫਿਲਮ ਚੋਂ ਪ੍ਰਤਿੱਗਿਆ, ਹੈ ਨਾ, ਪ੍ਰਤਿੱਗਿਆ, ਸੁਹਾਗ, ਵਿਜੇ ਪੱਤ, ਕਰਨ ਅਰਜੁਨ, ਹਮ ਆਪਕੇ ਹੈਂ ਕੌਣ, ਬਈ ਅੰਦੋਲਨ, ਖਲਨਾਇਕ, ਕਿਆ ਫਿਲਮਾਂ ਹੁੰਦੀਆਂ ਸੀ ਯਾਰ, ਬੜੀਆਂ ਯਾਦਾਂ ਜੁੜੀਆਂ ਪਈਆਂ। ਮੈਂ ਨਾ ਸੱਚੀ ਉਹ ਦਿਨ ਬਹੁਤ ਮਿਸ ਕਰਦਾ ਬਾਈ।